ਰਾਤ ਦੀਆਂ ਤਸਵੀਰਾਂ ਨੇ ਔਰ ਪੜੋ ਤੁਸੀਂ ਉੱਪਰ ਕੀ ਲਿਖਿਆ। ਤਸਵੀਰਾਂ ਵੇਖੋ ਤੁਸੀਂ ਔਰ ਰਾਤ ਦੀਆਂ ਨੇ। ਦੱਸ ਦਈਏ ਕਿ ਆਹ ਜੋ ਚੱਲਦਾ ਫਿਰਦਾ ਸ਼ੋਰੂਮ ਤੁਸੀਂ ਵੇਖ ਰਹੇ ਹੋ, ਇਹ ਸ਼ੋਰੂਮ ਚੱਲ ਰਿਹਾ ਔਰ ਅਸੀਂ ਪਹਿਲੀ ਵਾਰ ਇਸ ਤਰ੍ਹਾਂ ਦਾ ਸ਼ੋਰੂਮ ਵੇਖ ਰਹੇ ਹਾਂ ਔਰ ਐਵੇਂ ਜਿਹੇ ਮਾਡਲ ਤੁਸੀਂ ਕਦੇ ਵੇਖੇ ਨਹੀਂ ਹੋਣਗੇ। ਆਸ ਕਰਦੇ ਹਾਂ ਕਿ ਤੁਸੀਂ ਪਹਿਲੀ ਵਾਰ ਇਸ ਨੂੰ ਵੇਖ ਰਹੇ ਹੋ ਔਰ ਇਸ ਦੇ ਉੱਤੇ ਤੁਸੀਂ ਪੜ੍ਹ ਸਕਦੇ ਹੋ ਕਿ ਲਿਖਿਆ ਕੀ ਹੈ। ਜੇ ਇਸ ਦੇ ਉੱਤੋਂ ਲਿਖਿਆ ਪੜ੍ਹ ਸਕਦੇ ਹੋ ਤਾਂ ਫਿਰ ਤੁਹਾਡੇ ਲਈ ਇਹ ਜਾਣਕਾਰੀ ਬਹੁਤ ਵਧੀਆ, ਇਹ ਬਹੁਤ ਵਧੀਆ ਜਾਣਕਾਰੀ ਆ। ਔਰ ਵੇਖੋ ਤਸਵੀਰਾਂ ਤੁਸੀਂ ਕਿ ਤਸਵੀਰਾਂ ਵਿੱਚ ਤੁਹਾਨੂੰ ਕੀ ਨਜ਼ਰ ਆ ਰਿਹਾ। ਦੱਸ ਦਈਏ ਕਿ ਇਹ ਹਰ ਪਿੰਡ ਤੇ ਹਰ ਗੁਰਦੁਆਰਾ ਸਾਹਿਬ ਦੇ ਬਾਹਰ ਇਸ ਨੂੰ ਬਿਲਕੁਲ ਸਜਾਇਆ ਜਾਵੇਗਾ ਔਰ ਗੁਰਦੁਆਰਾ ਸਾਹਿਬ ਦੇ ਬਾਹਰ ਤਾਂ ਪਿੰਡ ਪਿੰਡ ਜੇ ਕੋਈ ਕਾਲ ਕਰਦਾ ਇਹਨਾਂ ਨੂੰ ਕਿ ਸਾਡੇ ਪਿੰਡ ਪ੍ਰੋਗਰਾਮ ਹੈ ਤਾਂ ਇਸ ਨੂੰ ਲੈ ਕੇ ਆਓ, ਤਾਂ ਇਹ ਜ਼ਰੂਰ ਉੱਥੇ ਲੈ ਕੇ ਜਾਣਗੇ। ਜਿਵੇਂ ਇਸ ਦੇ ਉੱਤੇ ਲਿਖਿਆ ਇਹ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਤੇ ਲਿਖਿਆ ਅਕਾਲ ਪਗੜੀ ਸੈਂਟਰ। ਇਹ ਇਕੱਲਾ ਪਗੜੀ ਸੈਂਟਰ ਨਹੀਂ, ਇਸ ਦੇ ਵਿੱਚ ਸਿੱਖੀ ਨਾਲ ਸੰਬੰਧਿਤ ਜਿਵੇਂ ਤੁਸੀਂ ਗਾਤਰਾ ਸਾਹਿਬ, ਚੋਲਾ ਸਾਹਿਬ, ਕਛਹਿਰਾ ਸਾਹਿਬ ਤੇ ਹੋਰ ਵੀ ਕਈ ਤੁਸੀਂ ਕਈ ਤਰ੍ਹਾਂ ਦੇ ਸਿੱਖੀ ਨਾਲ ਸੰਬੰਧਿਤ ਜਿਵੇਂ ਕੜਾ, ਕੰਘਾ, ਬਿਲਕੁਲ ਪੱਗਾਂ ਜਿਹੜੀਆਂ ਉਹਦਾ ਵੀ ਸ਼ਿੰਗਾਰ ਹੋਵੇਗਾ। ਪੱਗਾਂ ਵੀ ਹਰ ਤਰ੍ਹਾਂ ਦੀਆਂ ਮਿਲਣਗੀਆਂ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਜਿਵੇਂ ਤੁਹਾਡੇ ਇਤਿਹਾਸਕ ਗੁਰਦੁਆਰਾ ਸਾਹਿਬ, ਉੱਥੇ ਵੀ ਤੁਹਾਨੂੰ ਇਹ ਸ਼ੋਰੂਮ ਖੜਾ ਮਿਲੇਗਾ। ਔਰ ਦੱਸ ਦਈਏ ਕਿ ਬੜੀ ਵੱਡੀ ਟੈਕਨੀਕ ਹੈ, ਨਵੀਂ ਟੈਕਨੀਕ ਦੇ ਨਾਲ ਸਜਾਇਆ ਇਹ ਸ਼ੋਰੂਮ ਆ। ਤੁਸੀਂ ਵੇਖ ਸਕਦੇ ਹੋ ਕਿ ਸਿੱਖੀ ਨਾਲ ਸੰਬੰਧਿਤ ਬੇਸ ਪੂਰਾ ਤੁਹਾਨੂੰ ਮਿਲੇਗਾ ਔਰ ਪੂਰਾ ਬੇਸ ਜਿਹੜਾ ਇਸ ਸ਼ੋਰੂਮ ਦੇ ਵਿੱਚ ਹੋਵੇਗਾ ਔਰ ਜਿਵੇਂ ਤੁਸੀਂ ਡਿਮਾਂਡ ਕਰਦੇ ਹੋ ਉਵੇਂ ਜਿਹਾ ਹੀ ਹਰ ਨੰਬਰ ਦੇ ਨਾਲ ਪੂਰਾ ਤਿਆਰ ਕੀਤਾ ਹੋਵੇਗਾ, ਤੁਹਾਨੂੰ ਮਿਲੇਗਾ। ਔਰ ਹੋ ਸਕਦਾ ਆਸ ਕਰਦੇ ਹਾਂ ਕਿ ਇਹ ਬਾਕੀ ਜਗ੍ਹਾ ਦੇ ਉੱਤੋਂ ਜਿਵੇਂ ਤੁਸੀਂ ਖਰੀਦਦੇ ਹੋ, ਜੇ ਤੁਸੀਂ ਕਿਤੋਂ ਚੋਲਾ ਸਾਹਿਬ ਖਰੀਦਦੇ ਹੋ ਜਾਂ ਪੱਗਾਂ ਖਰੀਦਦੇ ਹੋ ਤਾਂ ਤੁਹਾਨੂੰ ਉਸ ਦੇ ਨਾਲੋਂ ਇਹ ਰਿਆਇਤ ਵੀ ਮਿਲਣਗੇ। ਇਹ ਆਸ ਕਰਦੇ ਹਾਂ ਕਿ ਇਹ ਬਹੁਤ ਵਧੀਆ ਹੋਵੇਗਾ, ਕਿਉਂਕਿ ਇਹ ਸ਼ੋਰੂਮ ਜਦੋਂ ਚੱਲ ਰਿਹਾ ਸੀ ਰੋਡ ਦੇ ਉੱਤੇ ਤਾਂ ਸਾਡੇ ਧਿਆਨ ਵਿੱਚ ਆਇਆ ਤਾਂ ਅਸੀਂ ਇਹ ਵੀਡੀਓ ਕਵਰ ਕਰ ਲਈ। ਫਿਰ ਅਸੀਂ ਅੱਗੇ ਜਾ ਕੇ ਇਹਨਾਂ ਨੂੰ ਰੋਕਿਆ ਤਾਂ ਫਿਰ ਇਹਨਾਂ ਤੋਂ ਜਾਣਕਾਰੀ ਲਈ ਆ ਤਾਂ ਇਹਨਾਂ ਕਿਹਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੈਣ ਵਾਲੇ ਗੁਰਦੁਆਰਾ ਸਾਹਿਬ, ਜ਼ਿਲ੍ਹਾ ਗੁਰਦਾਸਪੁਰ 'ਚ ਪੈਣ ਵਾਲੇ ਪਿੰਡ, ਤਾਂ ਹਰ ਪਿੰਡ ਵਿੱਚ ਵੀ ਇਸ ਨੂੰ ਲਿਜਾਇਆ ਜਾਵੇਗਾ ਔਰ ਗੁਰਦੁਆਰਾ ਸਾਹਿਬ ਵਿੱਚ ਲਿਜਾਇਆ ਜਾਵੇਗਾ, ਕਿਉਂਕਿ ਕਈ ਵਾਰ ਸਿੱਖੀ ਨਾਲ ਜੁੜੇ ਹੋਏ ਲੋਕ ਅਕਸਰ ਹੀ ਜ਼ਿਆਦਾਤਰ ਸਿੱਖੀ ਨਾਲ ਸੰਬੰਧਿਤ ਜਦੋਂ ਕੱਪੜੇ ਜਾਂ ਪੱਗਾਂ ਤਾਂ ਜਾਂ ਫਿਰ ਜਿਵੇਂ ਚੋਲਾ ਸਾਹਿਬ ਹੈ, ਕਛਹਿਰਾ, ਤਾਂ ਇਹ ਲੈਣ ਵਾਸਤੇ ਇਹਨਾਂ ਨੂੰ ਕਈ ਵਾਰ ਦਿੱਕਤਾਂ ਆਉਂਦੀਆਂ ਸੀ। ਇੱਕ ਨੰਬਰ ਮੈਚ ਨਹੀਂ ਖਾਂਦਾ ਸੀ। ਇੱਕ ਇਹਨਾਂ ਦੇ ਕੋਲੋਂ ਤੁਸੀਂ ਲੈਂਦੇ ਹੋ ਤਾਂ ਫਿਰ ਤੁਹਾਨੂੰ ਇਹ ਸੁਖਾਲਾ ਰਹਿ ਜਾਏਗਾ ਕਿ ਤੁਸੀਂ ਕਾਲ ਕਰਕੇ ਵੀ ਪੁੱਛ ਸਕਦੇ ਹੋ ਕਿ ਕਿਹੜੇ ਨੰਬਰ ਦਾ ਸਾਈਜ਼ ਦਾ ਕੱਪੜਾ ਸਾਨੂੰ ਮਿਲ ਸਕਦਾ ਹੈ। ਔਰ ਹਰ ਇੱਕ ਕੱਪੜਾ ਜਿਹੜਾ ਉਹ ਬਿਲਕੁਲ ਵਧੀਆ ਤੋਂ ਵਧੀਆ ਕੁਆਲਿਟੀ ਦਾ ਹੋਵੇਗਾ ਔਰ ਤੁਸੀਂ ਆਪਣੀ ਪਸੰਦ ਮੁਤਾਬਕ ਇਹਨਾਂ ਤੋਂ ਬਣਵਾ ਵੀ ਸਕਦੇ ਹੋ। ਔਰ ਇਹ ਦੱਸ ਦਈਏ ਕਿ ਇਹ ਬਹੁਤ ਵਧੀਆ ਪ੍ਰਚਾਰ ਹੈ ਸਿੱਖੀ ਦਾ, ਪਹਿਲੀ ਵਾਰ ਅਸੀਂ ਇਹ ਪ੍ਰਚਾਰ ਵੇਖ ਰਹੇ ਹਾਂ। ਔਰ ਅਕਾਲ ਪਗੜੀ ਸੈਂਟਰ ਗੁਰਦਾਸਪੁਰ ਦੇ ਵਿੱਚ ਆ ਔਰ H D F C bank ਦੇ ਸਾਹਮਣੇ ਜੇ ਰੋਡ ਦੇ ਉੱਪਰ ਇਹ ਸੈਂਟਰ ਹੈ ਇਹਨਾਂ ਦਾ। ਔਰ ਦੱਸ ਦਈਏ ਕਿ ਜਦੋਂ ਅਕਾਲ ਪਗੜੀ ਸੈਂਟਰ ਦਾ ਨਾਮ ਚੱਲਦਾ ਹੈ, ਤਾਂ ਫਿਰ ਪਹਿਲਾ ਨਾਮ ਗੁਰਦਾਸਪੁਰ ਜ਼ਿਲ੍ਹੇ ਦਾ ਆਉਂਦਾ ਔਰ ਗੁਰਦਾਸਪੁਰ ਜ਼ਿਲ੍ਹੇ ਵਿੱਚ ਪਹਿਲੀ ਸ਼ੁਰੂਆਤ ਕਰਨ ਵਾਲੇ ਇਹ ਅਕਾਲ ਪਗੜੀ ਸੈਂਟਰ ਵਾਲਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਸਿੱਖੀ ਨਾਲ ਜੋੜਨ ਵਾਲੇ ਅਕਸਰ ਹੀ ਬਹੁਤ ਸਾਰੇ ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਹੁੰਦੇ ਆ, ਤਾਂ ਉੱਥੇ ਇਹਨਾਂ ਨੇ ਜਾ ਕੇ ਸਮੂਲੀਅਤ ਕਰਨੀ ਹੁੰਦੀ ਆ। ਤਾਂ ਇਹ ਸਮੂਲੀਅਤ ਤੁਸੀਂ ਕਿਵੇਂ ਵੇਖਦੇ ਹੋ? ਇਸ ਸ਼ੋਅਰੂਮ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇੱਕ ਵਾਰ ਇਸ ਨੂੰ ਪੜ੍ਹੋ। ਇਸ ਦੇ ਉੱਤੇ ਫੋਨ ਨੰਬਰ ਵਗੈਰਾ ਵੀ ਲਿਖੇ ਨੇ ਔਰ ਅਕਾਲ ਪਗੜੀ ਸੈਂਟਰ ਦਾ ਐਡਰੈਸ ਵੀ ਲਿਖਿਆ। ਜੇ ਹੋਰ ਜਾਣਕਾਰੀ ਚਾਹੀਦੀ ਆ ਤਾਂ ਤੁਹਾਨੂੰ ਉਹ ਵੀ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜੇ ਰੋਡ ਦੇ ਉੱਪਰ H D F C bank ਦੇ ਬਿਲਕੁਲ ਸਾਹਮਣੇ, ਗੁਰਦੁਆਰਾ ਸਿੰਘ ਸਭਾ ਦੇ ਬਿਲਕੁਲ ਸਾਹਮਣੇ ਅਕਾਲ ਪਗੜੀ ਸੈਂਟਰ ਹੈ। ਤੁਸੀਂ ਉੱਥੇ ਜਾ ਕੇ ਵੀ ਇਹ ਚੀਜ਼ ਦੀ ਖਰੀਦ ਫਰੋਖਤ ਕਰ ਸਕਦੇ ਹੋ। ਔਰ ਦੱਸ ਦਈਏ ਕਿ ਇਹ ਤਸਵੀਰਾਂ ਜਦੋਂ ਅਸੀਂ ਵੇਖੀਆਂ ਤਾਂ ਅਸੀਂ ਬਿਲਕੁਲ ਅਚੰਭੇ ਵਿੱਚ ਪੈ ਗਏ ਕਿ ਸ਼ੋਅਰੂਮ ਚੱਲਦਾ ਫਿਰਦਾ ਸ਼ੋਅਰੂਮ ਹੈ ਔਰ ਬਹੁਤ ਪਿਆਰੀ ਚੀਜ਼ ਹੈ ਔਰ ਪਹਿਲਾ ਮਾਡਲ ਹੈ ਔਰ ਗੱਡੀ ਦੇ ਪਿੱਛੇ ਪਾਇਆ ਹੋਇਆ, ਇਨੋਵਾ ਗੱਡੀ ਦੇ ਪਿੱਛੇ ਪਾ ਕੇ ਤਾਂ ਇਸ ਨੂੰ ਬਾਜ਼ਾਰ, ਗਲੀ ਗਵਾਂਢ ਔਰ ਗੁਰਦੁਆਰਾ ਸਾਹਿਬ ਦੇ ਬਿਲਕੁਲ, ਟਾਹਲੀ ਸਾਹਿਬ, ਬਾੜ ਸਾਹਿਬ, ਹਰ ਗੁਰਦੁਆਰਾ ਸਾਹਿਬ ਵਿੱਚ ਸਜਾਇਆ ਜਾਵੇਗਾ। ਦੱਸ ਦਈਏ ਕਿ ਮੱਸਿਆ ਦੇ ਦਿਹਾੜੇ ਤੇ, ਸੰਗਰਾਂਦ ਦੇ ਦਿਹਾੜੇ ਤੇ ਬਹੁਤ ਸਾਰੇ ਪ੍ਰੋਗਰਾਮਾਂ ਵਿੱਚ ਇਸ ਨੂੰ ਸ਼ਿੰਗਾਰਿਆ ਜਾਵੇਗਾ। ਔਰ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਔਰ ਜੇ ਜਾਣਕਾਰੀ ਹੋਰ ਲੈਣੀ ਹੋਵੇ ਤਾਂ ਉੱਪਰ ਫੋਨ ਨੰਬਰ ਚੱਲ ਰਿਹਾ, ਕਾਲ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।